ਮੇਰਾ ਨਾਮ ਵੀਰਭਾਨ ਹੈ, ਸਾਬਕਾ ਪ੍ਰਧਾਨ ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ ਬਠਿੰਡਾ।
ਹਾਂ। ਹੂੰ।
ਤੇ ਜਿਹੜੀ ਆ ਗੇਟ ਰੈਲੀ ਹੋ ਰਹੀ ਹੈ, ਇਹ ਸਾਡੇ ਸਾਹਿਲ ਜੀ ਪ੍ਰਧਾਨ ਨੇ ਇਹ ਆਪਣੀ ਹੱਕੀ ਅਤੇ ਜਾਇਜ਼ ਮੰਗਾਂ ਦੇ ਲਈ ਆ ਗੇਟ ਰੈਲੀ ਕੀਤੀ ਜਾ ਰਹੀ ਹੈ ਤੇ ਕੱਲ੍ਹ ਤੋਂ ਸ਼ੁਰੂ ਕੀਤੀ ਹੈ।
ਹੂੰ।
ਜੇਕਰ ਇਹ ਸਾਡੀਆਂ ਮੰਗਾਂ ਨਾ ਮੰਨਣਗੀਆਂ ਪ੍ਰਸ਼ਾਸਨ ਜਾਂ ਲੋਕਲ ਗਵਰਨਮੈਂਟ ਜਾਂ ਪੰਜਾਬ ਸਰਕਾਰ, ਤੇ ਸੰਘਰਸ਼ ਨੂੰ ਔਰ ਲੰਬਾ ਕੀਤਾ ਜਾਵੇਗਾ।
ਹੂੰ।
ਤੇ ਜਿਹੜੀ ਸਫਾਈ ਕਰਮਚਾਰੀ ਯੂਨੀਅਨ ਹੈ, ਉਹ ਵੀ ਸਾਡੇ ਨਾਲ ਹੋਵੇਗੀ। ਜਿਹੜੀ ਸੀਵਰੇਜ ਬੋਰਡ ਕਰਮਚਾਰੀ ਯੂਨੀਅਨ ਹੈ, ਉਹ ਵੀ ਸਾਡੇ ਨਾਲ ਹੋਵੇਗੀ। ਅਸੀਂ ਸਾਰੇ ਮੁਲਾਜ਼ਮ ਇੱਕੋ ਹੀ ਹਾਂ।
ਠੀਕ ਹੈ, ਤੇ ਫਿਰ ਇਹ ਲੜਾਈ ਕਿੱਥੋਂ ਤੱਕ ਜਾਏਗੀ? ਜੇ ਕਿਉਂਕਿ ਲੱਗਦਾ ਤੁਹਾਨੂੰ ਕਿ ਵੀ ਲੋਕਲ ਬੋਡੀ ਮਿਨਿਸਟਰ ਜਲਦੀ ਤੁਹਾਡੀ ਇਸ ਆਵਾਜ਼ ਨੂੰ, ਮੰਗ ਨੂੰ ਸੁਣ ਲੈਣਗੇ?
ਦੇਖੋ ਜੀ, ਇਹ ਇਕੱਲੇ ਬਠਿੰਡੇ ਨਗਰ ਨਿਗਮ ਦਾ ਤਾਂ ਮਸਲਾ ਹੈ ਨਹੀਂ, ਇਹ ਸਮੁੱਚੇ ਪੰਜਾਬ ਦਾ ਮਸਲਾ ਹੈ।
ਹੂੰ। ਹੂੰ।
ਤੇ ਜਿਹੜੇ ਸਾਡੇ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਪੰਜਾਬ, ਤੇ ਜਿਹੜੇ ਸਾਡੇ ਲੋਕਲ ਬਾਡੀ ਮਿਨਿਸਟਰ ਨੇ, ਉਹਨਾਂ ਨੂੰ ਚਾਹੀਦਾ ਹੈ ਵੀ ਇਕੱਲੇ ਬਠਿੰਡੇ ਦੀ ਮੰਗ ਨਹੀਂ ਹੈ, ਇਹ ਸਾਰੇ ਪੰਜਾਬ 'ਚ ਕਰ ਦੇਣ।
ਹੂੰ। ਕੀ ਲੱਗਦਾ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਦੇ ਵਿੱਚ ਇਸ ਤਰੀਕੇ ਦੇ ਨਾਲ ਤੁਹਾਡੀ ਮੰਗ ਹੋ ਜਾਏਗੀ ਪੂਰੀ?
ਦੇਖੋ ਜੀ, ਚਾਰ ਸਾਲ ਤਾਂ ਬੀਤ ਗਏ ਨੇ, ਪਰ ਹਜੇ ਵੀ ਆਸ ਹੈ, ਸਾਲ ਪਿਆ ਉਹਨਾਂ ਦਾ, ਜੇ ਕੁਝ ਕਰ ਦੇਣ ਤਾਂ।
ਹੂੰ। ਹਾਂ। ਹੂੰ।
ਅੱਖਾਂ ਮੀਚ ਕੇ ਵੋਟਾਂ ਪਾਈਆਂ ਪੂਰੇ ਪੰਜਾਬ ਨੇ ਵੀ ਆਮ ਆਦਮੀ ਝਾੜੂ ਵਾਲੀ ਪਾਰਟੀ ਹੈ।
ਹੂੰ। ਹੂੰ।
ਅਦਕੇ
ਕਿੰਨੇ ਕਿਸੇ ਇਸ ਤਰੀਕੇ ਦੇ ਮੁਲਾਜ਼ਮ ਨੇ ਜੇਕਰ ਬਠਿੰਡਾ ਦੀ ਗੱਲ ਕਰੀਏ ਇਸ ਵਕਤ ਤਾਂ?
ਦੇਖੋ ਜੀ, ਜੇ ਆਪਾਂ ਇੰਪਲਾਈ ਯੂਨੀਅਨ ਯੂਨੀਅਨ ਦੀ ਗੱਲ ਕਰ ਲਈਏ ਤਾਂ ਘੱਟੋ ਘੱਟ ਦੋ ਸੌ ਕਰਮਚਾਰੀ ਜਿਹੜੇ ਡਾਟਾ ਐਂਟਰੀ ਆਪਰੇਟਰ ਨੇ, ਕਲਰਕ ਦਾ ਕੰਮ ਕਰ ਰਹੇ ਨੇ, ਹਾਂ ਤੇ ਅਸੀਂ ਉਹ ਕੰਮ ਕਰ ਰਹੇ ਨੇ।
ਹੂੰ। ਹੂੰ। ਸਫਾਈ ਸੇਵਕ ਕਿੰਨੇ ਕਿੰਨੇ?
ਤੇ ਸਫਾਈ ਕਰਮਚਾਰੀਆਂ ਦੇ ਵਿੱਚ ਆਲਰੇਡੀ ਪੰਜ ਸੌ ਛੇ ਸੌ ਕਰਮਚਾਰੀ ਤਾਂ ਜਿਹੜਾ ਉਹ ਕੰਮ ਕਰ ਰਿਹਾ, ਡੋਰ ਟੂ ਡੋਰ ਟਿੱਪਰਾਂ ਤੇ ਕੂੜਾ ਚੱਕ ਰਿਹਾ, ਡੋਰ ਟੂ ਡੋਰ ਕੱਚੇ ਕਰਮਚਾਰੀ।
ਕੱਚੇ।
ਤੇ ਪੰਤਾਲੀ ਕਰਮਚਾਰੀ ਜਿਹੜੇ ਸਾਡੇ ਹਾਈਵੇ ਰੋਡ ਚੱਲਦੇ ਨੇ, ਉਹਨਾਂ ਤੇ ਕੰਮ ਕਰ ਰਹੇ ਨੇ। ਤੇ ਸਤਾਰਾਂ ਕਰਮਚਾਰੀ ਜਿਹੜੇ ਸਾਡੇ ਸਵੱਛ ਭਾਰਤ ਵਿੱਚ ਕੰਮ ਕਰ ਰਹੇ ਨੇ। ਤੇ ਕੁੱਲ ਮਿਲਾ ਕੇ ਛੇ ਸੌ ਕਰਮਚਾਰੀ ਹੋਵੇਗਾ ਜਿਹੜੇ ਸਫਾਈ ਕਰਮਚਾਰੀ ਕੰਮ ਕਰ ਰਹੇ ਨੇ।
ਇਹਨਾਂ ਦੀ ਸੁਰੱਖਿਆ ਤੇ ਸੇਫਟੀ ਤੇ ਹੋਰ ਚੀਜ਼ਾਂ ਨੂੰ ਲੈ ਕੇ ਵੀ ਕੋਈ ਤੁਹਾਡਾ ਅਹ, ਮਸਲਾ ਹੈਗਾ?
ਦੇਖਾ ਜੀ, ਸੁਰੱਖਿਆ ਸੇਫਟੀ ਤਾਂ ਇਹਨਾਂ ਨੇ ਕੀ ਦੇਣੀ, ਕਿਤੇ ਜਿਹੜੀ ਜਿਹੜੀ ਸਾਡੀ
ਹੂੰ।
ਰਮਨ ਕੁਮਾਰ ਸੈਨਟਰੀ ਇੰਸਪੈਕਟਰ, ਕਿਰਪਾ ਕਰਕੇ ਇੱਥੇ ਆ ਜਾਏ।
ਤਨਖਾਹਾਂ ਨੇ ਉਹ ਟਾਈਮ ਨਾਲ ਨਹੀਂ ਦਿੰਦੇ।
ਹੂੰ।
ਹੁਣ ਜਿਹੜੇ ਕੱਚੇ ਕਰਮਚਾਰੀ ਆ, ਉਹਨਾਂ ਨੂੰ ਦਸ ਦਸ ਤਰੀਕ ਹੋ ਜਾਂਦੀ ਹੈ, ਪੰਦਰਾਂ ਪੰਦਰਾਂ ਵੀਹ ਵੀਹ ਤਰੀਕ ਹੋ ਜਾਂਦੀ ਹੈ, ਤੇ ਆਪਣੇ ਸੇਫਟੀ ਕੀ ਦੇਣਗੇ?
ਹੂੰ। ਮੌਤਾਂ ਵੀ ਹੋਈਆਂ ਨੇ।
ਹਾਂ, ਉਹ ਜੇ ਜੇ ਕਿਸੇ ਦੀ ਡੈਥ ਹੋ ਜਾਏ ਕੱਚੇ ਕਰਮਚਾਰੀ ਦੀ, ਤੇ ਉਹਨੂੰ ਉਸੇ ਹੀ ਥਾਂ ਤੇ ਸਾਡੇ ਅਫਸਰਾਂ ਦੀ ਕਿਰਪਾ ਨਾਲ, ਸਾਡੇ ਇੰਸਪੈਕਟਰ ਜਿਹੜੇ ਹੈਗੇ ਆ, ਅਮਲਾ ਹੈਗਾ ਸੈਨੀਟੇਸ਼ਨ, ਤੇ ਉਹਨਾਂ ਦੀ ਕਿਰਪਾ ਨਾਲ ਉਹਨਾਂ ਨੂੰ ਉਹੋ ਜਿਹੀ ਨੌਕਰੀ ਦੇ ਦਿੱਤੀ ਜਾਂਦੀ ਹੈ, ਨਾ ਕਿ ਪੱਕੀ।
ਹੂੰ। ਹੂੰ। ਜੀ। ਜੀ।
ਮੈਂ ਰਿਟਾਇਰਡ ਮਿਊਨਿਸਪਲ EMPLOYEE ਯੂਨੀਅਨ ਵੱਲੋਂ ਇਸ ਸੰਘਰਸ਼ ਵਿੱਚ ਸ਼ਾਮਲ ਹੋਇਆ।
ਤੇ ਮੈਂ ਮਾਫੀ ਚਾਹਾਂਗਾ, ਇਹ ਜਨਤਾ, ਇਹ ਸੰਘਰਸ਼ ਜਿੱਤ ਲੜਦੇ ਲੋਕਾਂ ਦਾ।
ਸਾਡੇ ਰਿਟਾਇਰਡ ਮਿਊਨਿਸਪਲ EMPLOYEE ਯੂਨੀਅਨ ਦੇ ਬਹੁਤ ਸਾਰੇ ਸਾਥੀ ਇਸ ਸੰਘਰਸ਼ ਸ਼ਾਮਲ ਹੋਏ ਨੇ।
ਬਹੁਤ ਬਹੁਤ ਸ਼ੁਕਰੀਆ ਵੀਰਪਾਲ ਪ੍ਰਧਾਨ ਜੀ, ਜਿਨ੍ਹਾਂ ਨੇ ਵਿਸਤਾਰਪੂਰਵਕ ਦੱਸਿਆ ਵੀ ਹੱਕ ਕਿਸ ਤਰ੍ਹਾਂ ਲਈਦੇ ਨੇ, ਮੰਗਾਂ ਕਿਸ ਤਰ੍ਹਾਂ ਸਰਕਾਰ ਤੋਂ ਮੰਗਦੀਆਂ ਨੇ।
ਪੰਜਾਬ ਮਿਊਨਿਸਪਲ ਵਰਕਰ ਯੂਨੀਅਨ ਪੰਜਾਬ ਦੇ ਪ੍ਰਧਾਨ ਭੋਲਾ ਸਿੰਘ ਢਿੱਲੋਂ ਇਸ ਸੰਘਰਸ਼ ਸ਼ਾਮਲ ਹੋਏ ਨੇ। ਇਹ ਜਿਹੜਾ ਸੰਘਰਸ਼ ਹੈ, ਨਗਰ ਨਿਗਮ ਬਠਿੰਡਾ ਦੇ ਜਿਹੜੀ ਮਿਊਨਿਸਪਲ ਵਰਕਰ ਯੂਨੀਅਨ ਹੈ, ਉਸ ਦੇ ਝੰਡੇ ਹੇਠ ਲੜਿਆ ਜਾ ਰਿਹਾ ਹੈ।
ਹੁਣ ਸਾਡੇ ਪੱਤਰਕਾਰ ਵੀਰ ਕਵਰੇਜ ਕਰ ਰਹੇ ਆ, ਇਸ ਕਰਕੇ ਦੋ ਤਿੰਨ ਮਿੰਟ ਬ੍ਰੇਕ ਪਾਵਾਂਗੇ, ਕਿਉਂਕਿ ਆਵਾਜ਼ ਦੇ ਵਿੱਚ ਡਿਸਟਰਬੈਂਸ ਪੈਂਦਾ, ਚੰਗੀ ਨਿਊਜ਼ ਚੱਲਣੀ ਹੈ। ਜਦ ਤੱਕ ਨਿਊਜ਼ ਕਵਰੇਜ ਤੱਕ ਬ੍ਰੇਕ ਪਾਉਂਦੇ ਆਪਾਂ, ਸੰਘਰਸ਼ ਆਪਣਾ ਫਿਰ ਜਾਰੀ ਰਹੇਗਾ।
ਤੇ ਮੁੱਖ ਤੌਰ ਤੇ ਜਿਹੜੀ ਮੰਗ ਹੈ ਕਿ ਜਿਹੜੇ ਆਊਟਸੋਰਸ ਦੇ ਮੁਲਾਜ਼ਮ ਨੇਗੇ, ਉਹਨਾਂ ਨੂੰ ਪੱਕਾ ਕੀਤਾ ਜਾਵੇ, ਡੇਲੀ ਮੁਲਾਜ਼ਮ ਨੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਸ ਦੇ ਨਾਲ ਜਿਹੜੀ ਦੋ ਹਜ਼ਾਰ ਚਾਰ ਤੋਂ ਬਾਅਦ ਪੈਨਸ਼ਨ ਬੰਦ ਕੀਤੀ ਹੈ, ਉਹ ਪੈਨਸ਼ਨ ਲਾਗੂ ਕੀਤੀ ਜਾਵੇ। ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹ ਉਹ ਖਾਲੀ ਅਸਾਮੀਆਂ ਭਰੀਆਂ ਜਾਣ। ਜਿਹੜੇ ਯੋਗਤਾ ਵਾਲੇ ਫੋਰਥ ਕਲਾਸ 'ਚ ਮੁਲਾਜ਼ਮ ਨੇ, ਉਹਨਾਂ ਨੂੰ ਤਰੱਕੀ ਦੇ ਕੇ ਥ੍ਰੀ ਕਲਾਸ 'ਚ ਲਿਆਂਦਾ ਜਾਵੇ। ਇਸ ਤਰ੍ਹਾਂ ਦੀਆਂ ਮੰਗਾਂ ਦੇ ਸੰਬੰਧ ਵਿੱਚ ਜਿਹੜੀ ਮਿਊਨਿਸਪਲ ਵਰਕਰ ਯੂਨੀਅਨ ਨਗਰ ਨਿਗਮ ਬਠਿੰਡਾ ਹੈ, ਜਿਹਦੇ ਸਹਿਲ ਕੁਮਾਰ ਪ੍ਰਧਾਨ ਨੇ, ਕੈਲਾਸ਼ ਚੰਦ ਜਿਹਦੇ ਜਨਰਲ ਸੈਕਟਰੀ ਨੇ, ਉਹਨਾਂ ਦੇ ਸੱਦੇ ਤੇ ਅੱਜ ਦੀ ਜਿਹੜੀ ਇਹ ਗੇਟ ਰੈਲੀ ਕੀਤੀ ਗਈ ਹੈ। ਅਸੀਂ ਜਿਹੜੇ ਰਿਟਾਇਰਡ ਕਰਮਚਾਰੀ ਹਾਂ, ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਹਾਂ, ਹੁਣ ਵੀ ਖੜਾਂਗੇ।
ਸਰ, ਸਰਕਾਰ ਦੇ ਨਾਲ ਜਾਂ ਲੋਕਲ ਬੋਡੀ ਮਿਨਿਸਟਰ ਦੇ ਨਾਲ ਕੋਈ ਇਸ ਸੰਬੰਧੀ ਮੁਲਾਕਾਤ ਹੋਈ ਹੈ ਤੁਹਾਡੀ? ਕੋਈ ਕਮਿਟਮੈਂਟ ਹੋਈ ਹੋਵੇ ਕੋਈ ਇਸ ਤਰੀਕੇ ਦੀ?
ਨਹੀਂ, ਫਿਲਹਾਲ ਸੰਘਰਸ਼ ਸ਼ੁਰੂ ਹੋਇਆ ਹੈਗਾ।
ਸਰ, ਸੰਘਰਸ਼ ਤੋਂ ਪਹਿਲਾਂ ਇੱਕ ਮੀਟਿੰਗ ਵੀ ਹੁੰਦੀ ਹੈਗੀ, ਕਿਉਂਕਿ ਸੰਘਰਸ਼ ਸਿੱਧਾ ਹਾਲਾਂਕਿ ਲਿਖਣਾ ਤੁਹਾਨੂੰ ਲੱਗਦਾ ਕਿ ਜਾਇਜ਼ ਹੈ?
ਨਹੀਂ, ਸੰਘਰਸ਼ ਤੋਂ ਪਹਿਲਾਂ ਜਿਹੜਾ ਬਹੱਤਰ ਘੰਟਿਆਂ ਦਾ ਨੋਟਿਸ ਦਿੱਤਾ ਗਿਆ ਹੈਗਾ, ਉਸ ਨੋਟਿਸ ਤੇ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਗਈ। ਇਹ ਠੀਕ ਹੈ ਵੀ ਨੋਟਿਸ ਦੇਣਾ ਪੈਂਦਾ, ਪਰ ਜਿਹੜਾ ਸੰਘਰਸ਼ ਹੈਗਾ, ਇਹ ਸੰਘਰਸ਼ ਅਚਨਚੇਤ ਵੀ ਸ਼ੁਰੂ ਕੀਤਾ ਜਾ ਸਕਦਾ। ਟ੍ਰੇਡ ਯੂਨੀਅਨ ਰੂਲ ਵਿੱਚ ਸੰਵਿਧਾਨ ਸਾਨੂੰ ਇਹ ਅਧਿਕਾਰ ਦਿੰਦਾ, ਜੇਕਰ ਕੋਈ ਤੁਹਾਡੀ ਗੱਲ ਨਹੀਂ ਸੁਣਦਾਗਾ, ਤੁਸੀਂ ਬਿਨਾਂ ਨੋਟਿਸ ਤੋਂ ਵੀ ਸੰਘਰਸ਼ ਕਰ ਸਕਦੇ।
ਬਿਨ ਨਗਰ ਨਿਗਮ ਬਠਿੰਡਾ ਤੋਂ ਕਿੰਨੇ ਇਸ ਤਰੀਕੇ ਦੇ EMPLOYEES ਨੇ ਜਿਹੜੇ ਕਿ ਇਸ ਦੇ ਵਿੱਚ ਸ਼ਾਮਲ ਨੇ?
ਬਹੁਤ ਵੱਡੀ ਗਿਣਤੀ ਹੈ, ਮੈਨੂੰ ਐਕਚੁਅਲ ਗਿਣਤੀ ਦਾ ਨਹੀਂ ਪਤਾ ਗਾ, ਉਹ ਅਸੀਂ ਸਾਡੇ ਜਿਹੜੀ ਯੂਨੀਅਨ ਦੇ ਆਗੂ ਨੇ ਉਹਨਾਂ ਕੋਲੇ ਸਾਰਾ ਰਿਕਾਰਡ ਹੈਗਾ, ਪਰ ਬਹੁਤ ਵੱਡੀ ਗਿਣਤੀ ਹੈ।
ਕਿੰਨੀ ਕੁ ਗਿਣਤੀ?
ਕਦੇ ਇਸ ਨਗਰ ਨਿਗਮ ਵਿੱਚ ਡੇਢ ਸੌ ਕਲਰਕ ਹੁੰਦਾ ਸੀ, ਅੱਜ ਜਿਹੜੇ ਗਿਣਤੀ ਹੈ ਉਹ ਦਰਜਨ ਤੋਂ ਵੀ ਘੱਟ ਗਿਣਤੀ ਰਹਿ ਗਈ। ਬਹੁਤ ਥੋੜ੍ਹੇ ਜਿਹੜੇ ਕਲਰਕ ਰਹਿ ਗਏ। ਉਹਨਾਂ ਜਿਹੜੇ ਡੇਢ ਸੌ ਕਲਰਕਾਂ ਦਾ ਕੰਮ ਇਹ ਡਾਟਾ ਐਂਟਰੀ ਵਾਲੇ ਮੁੰਡੇ ਕੁੜੀਆਂ ਕਰਦੇ ਨੇ।
ਕਿਸ ਤਰੀਕੇ ਦੀ ਸਟ੍ਰਾਈਕ ਰਹੇਗੀ ਇਸ ਤੋਂ ਬਾਅਦ ਤੁਹਾਡੀ ਜਿਹੜੀ?
ਇਹ ਯੂਨੀਅਨ ਦਾ ਫੈਸਲਾ ਹੈਗਾ ਵੀ ਇਹ ਗੇਟ ਰੈਲੀ ਹੈ। ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਗੇਟ ਰੈਲੀ ਕਰਕੇ, ਗੇਟ ਰੈਲੀ ਦਾ ਮਤਲਬ ਹੁੰਦਾ ਹੈਗਾ ਕਿ ਅਧਿਕਾਰੀਆਂ ਨੂੰ ਤੇ ਸਰਕਾਰ ਨੂੰ ਸੁਚੇਤ ਕੀਤਾ ਜਾਵੇ। ਕੋਈ ਹੜਤਾਲ ਨਹੀਂ ਫਿਲਹਾਲ ਅਸੀਂ ਇਹਨੂੰ ਕਹਿ ਸਕਦੇ। ਇਹ ਹੜਤਾਲ ਉਦੋਂ ਹੋਊਗੀ ਜਦੋਂ ਇਹਨਾਂ ਨੇ ਸਾਡੀਆਂ ਮੰਗਾਂ ਵੱਲ, ਸਾਡੇ ਸਾਥੀਆਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਾ ਦਿੱਤਾ। ਇਹ ਹੜਤਾਲ ਇਕੱਲੇ ਬਠਿੰਡੇ 'ਚ ਨਹੀਂ ਹੋਊਗੀ, ਇਹ ਹੜਤਾਲ ਇਕੱਲੇ ਜਿਹੜੀ ਵਰਕਰ ਯੂਨੀਅਨ ਦੀ ਨਹੀਂ ਹੋਊਗੀ, ਇਹਦੇ ਵਿੱਚ ਸਫਾਈ ਕਰਮਚਾਰੀ ਵੀ ਸ਼ਾਮਲ ਹੋਣਗੇ, ਇਹਦੇ ਵਿੱਚ ਪੰਜਾਬ ਵੀ ਸ਼ਾਮਲ ਹੋਊਗਾ। ਅਸੀਂ ਫਿਲਹਾਲ ਗੇਟ ਰੈਲੀ ਬਠਿੰਡੇ 'ਚ ਹੈ।
ਫਿਲਹਾਲ ਬਠਿੰਡਾ ਦੇ ਵਿੱਚ ਇਹ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ, ਲੋਕਲ ਬਾਡੀ ਮੰਤਰੀ ਨੂੰ ਤੇ ਇੱਥੋਂ ਦੇ ਜਿਹੜੇ ਲੋਕਲ ਪ੍ਰਸ਼ਾਸਨ ਨੂੰ ਇਹ ਬਹੁਤ ਸਨਿਮਰ ਬੇਨਤੀ ਕਰਦੇ ਹਾਂ ਕਿ ਇਹ ਮੁਲਾਜ਼ਮਾਂ ਦੀਆਂ ਮੰਗਾਂ ਤੇ ਗੌਰ ਕਰਕੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਨਹੀਂ, ਲੜਨ ਅਸੀਂ ਜਾਣਦੇ ਹਾਂ, ਲੜਨਾ ਸਾਨੂੰ ਆਉਂਦਾ।